ਸ਼੍ਰੀ ਸੰਕਟ ਮੋਚਨ ਹਨੂਮਾਨ ਮੰਦਿਰ ਟਪਈ ਰੋਡ ਵਿਖੇ ਗੁਰੂਵਰ ਪੀਠਾਧੀਸ਼ਵਰ ਸ਼੍ਰੀ 108 ਸ਼੍ਰੀ ਮਹੰਤ ਅਨੰਦਾਸ ਜੀ ਮਹਾਰਾਜ ਦੇ ਕਰ ਕਮਨਾ ਤੋਂ ਦੁਆਰਾ ਸਵਾਮੀ ਰਾਘਵਦਾਸ ਵੈਸ਼ਨਵ ਦਾ ਮਹੰਤਾਈ ਸਮਾਰੋਹ ਅਤੇ ਸੰਤ ਸਮੇਲਨ ਦਾ ਆਯੋਜਨ ਕੀਤਾ ਗਿਆ ਇਸ ਮੌਕੇ ਆਰਤੀ ਦੇਵਾ ਜੀ ਮਹਾਰਾਜ ਸ਼ਾਰਦਾ ਮਹੇਸ਼ਵਰੀ ਜੀ ਮਹੰਤ ਅਸ਼ਨੀਲ ਜੀ ਮਹਾਰਾਜ ਮਹੰਤ ਮਨੋਜ ਜੀ ਸਮੇਤ ਹੋਰ ਕਈ ਸਖਸ਼ਤਾ ਹਾਜ਼ਰ ਸਨ एक तो सभी को बहुत बहुत बधाई हो आज के दिन राघव दास को गद्दी निशीन हनुमान मंदिर बालाजी मंदिर प्रेम नगर में गद्दी निशीन किया गया है सारे साधु समाज द्वारा संत समाज द्वारा पूरे पंजाब से संत महंत यहाँ पर आए हैं और आज के दिन की सबको तो, संगत को भी सबको तो बहुत बहुत बधाई संकट मोचन मंदिर प्रेम नगर ਉਥੇ ਮਹੰਤ राघवदास ਨੂੰ ਮਹੰਤੀ ਦਿੱਤੀ ਗਈ ਹੈ ਇਸ ਲਈ ਮੈਂ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦੇਣਾ ਹਾਂ ਨਾਲ ਹੀ ਇਹ ਮੈਂ ਮੈਸੇਜ ਜ਼ਰੂਰ ਦੇਵਾਂਗਾ ਕਿ ਸਾਡਾ ਸੰਤ ਸਮਾਜ ਦਾ ਫੈਮਲੀ ਵਧੀ ਹੈ परम पूज्य परम आदरणीय श्री श्री एक नंकदास महाराज जी के शिष्य श्री राघव मंत्र श्री राधा दास जी महाराज आज गति पे विराजमान हुए हैं और हमारी यही मंगल कामना है कि यहाँ पे बैठ के ये नर कल्याण करें जन कल्याण करें और धर्म का नाम हमेशा ही ऊंचा करें आज से मंदिर के महंत के रूप में आजीवन व्यक्त रहते हुए वो जो है समाज का देश का धर्म की सेवा का महती कार्य करेंगे पूरे संत समाज का आशीर्वाद उनके साथ रहेगा और उसके साथ-साथ आज अमृतसर की संत महंत परंपरा में एक नया अध्याय जुड़ा है जिसके लिए पूरा अमृतसर बधाई का पात्र है, है श्री बालाजी महाराज ਦਾ ਮੰਦਿਰ ਹੈ ਜਿਹੜਾ ਕਿ ਸੋਸਾਇਟੀ ਟਪਈ ਰੋਡ ਵਿਖੇ ਪ੍ਰੇਮਨਗਰ ਦੇ ਵਿੱਚ ਸਥਿਤ ਹੈ ਜਿੱਥੇ ਕਿ ਅੱਜ ਮਹੰਤਾਈ ਦਿੱਤੀ ਗਈ ਹੈ ਸ਼੍ਰੀ ਰਗ ਮਹਾਰਾਜ ਜੀ ਨੂੰ ਸ਼੍ਰੀ ਗੱਦੀ ਬਾਬਾ ਲਾਲਦੇਵ ਮਹਾਰਾਜ ਜੀ ਦੇ ਸ਼੍ਰੀ ਅਨੰਤ ਮਹਾਰਾਜ ਜੀ ਵੱਲੋਂ ਜਿਹੜੀ ਮਹੰਤਾਈ ਅੱਜ ਰਗ ਮਹਾਰਾਜ ਜੀ ਨੂੰ ਦਿੱਤੀ ਗਈ ਹੈ ਤੇ ਸਮੂਹ ਸੰਗਤਾਂ ਨੂੰ ਸਮੂਹ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਬਧਾਈ ਵੀ ਦਿੱਤੀ ਗਈ ਹੈ ਤੇ ਆਪਣੇ ਜਿਹੜੇ Hindu ਰੀਤੀ ਰਿਵਾਜਾਂ ਦੇ ਧਿਆਰਾਂ ਨੂੰ ਮਨਾਣ ਦੀ ਆਪਣੇ ਹਿੰਦੂ ਰਾਜ ਦੀ ਰੀਤੀ ਰਿਵਾਜਾਂ ਦੇ ਪ੍ਰਤੀ ਜਾਗਰੂਕ ਰਹਿਣ ਦੀ ਜਿਹੜੀ ਅਪੀਲ ਵੀ ਕੀਤੀ ਗਈ ਹੈ ਤੇ ਸਾਡੀ ਫਰਸਟ ਏਟਿੰਗ ਵੱਲੋਂ ਵੀ ਅੱਜ ਜਿਹੜੇ ਰਗ ਮਹਾਰਾਜ ਜੀ ਨੂੰ ਜਿਹੜੀ ਮਨਤਾ ਮਿਲੀ ਹੈ ਉਹਦੀਆਂ ਸਮੂਹ ਲਗਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁチール ਸ਼ਰਮਾ ਫਰਸਟ ਏ ਨਿਊਜ਼ ਅੰਮ੍ਰਿਤਸਰ